Satguru Ravidass Maharaj Ji ਅੱਜ ਦੇ ਇਸ ਸ਼ਬਦ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ ਕਿ ਜਦੋਂ ਸੰਤ ਮਹਾਂਪੁਰਸ਼ ਸਾਡੇ ਗ੍ਰਹਿ ਵਿਖੇ ਆਉਂਦੇ ਹਨ ਤੇ ਸਾਡਾ ਘਰ, ਸਾਡਾ ਵਿਹੜਾ ਪਵਿੱਤਰ ਹੋ ਜਾਂਦਾ ਹੈ ਔਰ ਪ੍ਰਭੂ ਪਰਮਾਤਮਾ ਦੇ ਗੁਣ ਗਾਏ ਜਾਂਦੇ ਹਨ। ਹਮ ਘਰ ਆਇਓ RAM ਪਤਾਰ, ਗਾਵੋ ਸਖ ਮਿਲ ਮੰਗਲਾਚਾਰ। ਅੱਜ ਮੇਰੇ ਘਰ ਵਿਖੇ ਪ੍ਰਭੂ ਦੇ ਪਿਆਰੇ ਸੰਤ ਆਏ ਹਨ। ਉਹਨਾਂ ਨਾਲ ਮਿਲ ਕੇ ਪ੍ਰਭੂ ਦੀ ਮਹਿਮਾ ਦਾ ਗੁਣਗਾਨ ਕਰੋ, ਗਾਉਣਾ ਕਰੋ, ਕਿਉਂਕਿ ਜਦੋਂ ਸਾਨੂੰ ਸੰਤ ਮਹਾਂਪੁਰਸ਼ ਮਿਲਣ, ਉਹਨਾਂ ਦੇ ਪਾਸੋਂ ਪਰਮਾਤਮਾ ਦੀ ਗੱਲ ਸੁਣ ਕੇ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਸਾਨੂੰ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ ਕਿ ਜਦੋਂ ਵੀ ਸੰਤ ਮਹਾਂਪੁਰਸ਼ ਮਿਲਣ ਤੇ ਉਹਨਾਂ ਪਾਸੋਂ ਸਾਨੂੰ ਬਾਣੀ ਸਰਵਣ ਕਰਨੀ ਚਾਹੀਦੀ ਹੈ। ਹਮ ਘਰ ਆਇਓ RAM ਪਤਾਰ, ਗਾਵੋ ਸਖ ਮਿਲ ਮੰਗਲਾਚਾਰ। ਕਿ ਅੱਜ ਉਹ ਪਿਆਰੇ ਪ੍ਰਭੂ ਦੇ ਪਿਆਰੇ ਸੰਤ ਜਨ ਮੇਰੇ ਗ੍ਰਹਿ ਵਿਖੇ ਆਏ ਹਨ। ਤਨ ਮਨ ਰਤ ਕਰਿਓ ਆਪਣੋ, ਤੋ ਕਹੂੰ ਪਾਵੈ ਪਿ ਪਿਆਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਤਾਂ ਮਹਾਂਪੁਰਸ਼ਾਂ ਨੂੰ ਹਮੇਸ਼ਾ ਰੱਬ ਦਾ ਰੂਪ ਸਮਝਦੇ ਹਨ ਕਿ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਸੇਵਾ ਸਿਮਰਨ ਕਮਾਈ ਕਰਦਾ ਹੈ, ਨੇਕ ਕਾਰਜ ਕਰਦਾ ਹੈ, ਉਹ ਪਰਮਾਤਮਾ ਦਾ ਹੀ ਰੂਪ ਹੈ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੈਂ ਚੰਗੀ ਭਲੀ ਭਾਂਤੀ ਜਾਣਦਾ ਹਾਂ ਕਿ ਸੰਤਾਂ ਔਰ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ। ਸੰਤ ਆਪ ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਨੇ, ਆਪ ਇਸ ਭਵ ਸਾਗਰ ਤੋਂ ਤਰਦੇ ਤੇ ਹੋਰਾਂ ਨੂੰ ਤਾਰ ਦਿੰਦੇ ਹਨ। ਨੰਨਾ ਨਾਮ ਕੀ ਨਾਵ ਬਨਾਈ, ਕਹਿ ਰਵਿਦਾਸ ਚੜੋ ਰੇ ਭਾਈ। ਕਿ ਪ੍ਰਭੂ ਪਰਮਾਤਮਾ ਦੇ ਨਾਮ ਦੀ ਕਿਸ਼ਤੀ ਬਣਾ ਦਿੱਤੀ ਹੈ, ਜਹਾਜ਼ ਬਣਾ ਦਿੱਤਾ ਹੈ। ਆਓ ਭਾਈ ਸਾਰੇ ਚੜ੍ਹ ਕੇ ਆਪਣਾ ਜੀਵਨ ਸਫਲਾ ਕਰੀਏ ਔਰ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਅੱਗੇ ਆਪਣਾ ਤਨ ਮਨ ਅਰਪਣ ਕਰਕੇ ਇਹਨਾਂ ਦੀ ਸੰਗਤ ਚੋਂ ਪ੍ਰਭੂ ਦਾ ਪ੍ਰੇਮ ਪ੍ਰਾਪਤ ਕਰੀਏ। ਕਿ ਜਦੋਂ ਸੰਤ ਸਾਡੇ ਗ੍ਰਹਿ ਵਿਖੇ ਆਉਂਦੇ ਹਨ ਜਾਂ ਸਾਡੇ ਨਗਰ ਵਿੱਚ ਆਉਂਦੇ ਹਨ ਜਾਂ ਜਿੱਥੇ ਸਤਿਗੁਰ ਦੀ ਬਾਣੀ ਪੜ੍ਹੀ ਜਾਵੇ ਜਾਂ ਜਿੱਥੇ ਸਤਿਗੁਰ ਪਰਮਾਤਮਾ ਦੀ ਗੱਲ ਹੁੰਦੀ ਹੋਵੇ, ਸਾਨੂੰ ਜ਼ਰੂਰ ਉੱਥੇ ਨਮਸਕਾਰ ਕਰਨੀ ਚਾਹੀਦੀ ਹੈ। ਪ੍ਰੀਤਮ ਕੋ ਜੋ ਦਰਸ਼ਨ ਪਾਏ, ਮਨ ਮੰਦਰ ਮੈਂ ਭਇਓ ਉਜਿਆਰ। ਕਿ ਸੰਤਾਂ ਦੀ ਕਿਰਪਾ ਨਾਲ ਪ੍ਰਭੂ ਪਿਆਰੇ ਦੇ ਦਰਸ਼ਨ ਹੁੰਦੇ ਹਨ, ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਸੰਤਾਂ ਔਰ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ। ਸੰਤ ਤੁਝੇ ਤਨ ਸੰਗਤ ਪ੍ਰਾਣ, ਕਿ ਸੰਤ ਆਪ ਦਾ ਸਰੀਰ ਹਨ ਔਰ ਸੰਗਤ ਪ੍ਰਾਣ ਹੈ। ਦੋਨੋਂ ਇੱਕ ਦੂਸਰੇ ਦੇ ਬਗੈਰ ਕਿਸੇ ਕੰਮ ਦੇ ਨਹੀਂ ਹਨ ਤੇ ਸੰਤਾਂ ਦੀ ਕਿਰਪਾ ਦੇ ਨਾਲ ਹੀ ਪ੍ਰਭੂ ਪਿਆਰੇ ਦੇ ਦਰਸ਼ਨ ਹੁੰਦੇ ਹਨ ਅਤੇ ਮਨ ਮੰਦਰ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਿ ਜਦੋਂ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਮੁਖੋਂ ਉਸ ਪਰਮਾਤਮਾ ਦੇ ਨਾਮ ਦੀ ਬਾਣੀ ਸੁਣਦੇ ਹਾਂ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਡੇ ਮਨਾਂ ਦੇ ਵਿੱਚੋਂ ਹਨੇਰਾ ਦੂਰ ਹੋ ਜਾਂਦਾ ਹੈ।
ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਕਿ ਅੱਜ ਦੇ ਦਿਨ ਤੋਂ ਮੈਂ ਬਲਿਹਾਰ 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 ਜਾਨਾ ਹਾਂ ਕਿ ਅੱਜ ਮੇਰੇ ਗ੍ਰਹਿ ਵਿਖੇ ਉਹ ਪ੍ਰਭੂ ਪਿਆਰੇ, ਪ੍ਰਭੂ ਦੇ ਪਿਆਰੇ ਸੰਤ ਜਨ ਮੇਰੇ ਗ੍ਰਹਿ ਵਿਖੇ ਆਏ ਹਨ। ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕ। ਕਿ ਅੱਜ ਦੇ ਦਿਨ ਤੋਂ ਬਲਿਹਾਰ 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 ਜਾਨਾ। ਹਉ ਮੜੇ ਤੈ ਨਉ ਨਿਧ ਪਾਈ, ਕਿਰਪਾ ਕੀਨੀ ਰਾਮ ਕਰਤਾਰ। ਔਰ ਇਹਨਾਂ ਦੇ ਕਿਰਪਾ ਦੇ ਨਾਲ ਮੈਂ ਸਾਰੀਆਂ ਜੋ ਵੀ ਇੱਛਾਵਾਂ ਹਨ ਪ੍ਰਾਪਤ ਕਰ ਲਈਆਂ, ਪੂਰੀਆਂ ਹੋ ਗਈਆਂ ਹਨ। ਪ੍ਰਭੂ ਕਰਤਾਰ ਨੇ ਮੇਰੇ ਤੇ ਕਿਰਪਾ ਕੀਤੀ ਹੈ ਔਰ ਪਰਮਾਤਮਾ ਦੇ ਦਰਸ਼ਨ ਹੋਏ, ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ ਹਨ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰੂ ਜੀ ਹਮੇਸ਼ਾ ਫਰਮਾਉਂਦੇ ਹਨ ਕਿ ਜਿਹੜਾ ਜੀਵ ਮੁਖੋਂ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ, ਅਸਲ ਸਾਧੂ ਪਰਮਾਤਮਾ ਉਹੀ ਹੈ। ਰਵਿਦਾਸ ਸੋਈ ਸਾਧੂ ਭਲੋ, ਜੋ ਰਹੇ ਸਦਾ ਨਿਰਵੈਰ। ਕਿ ਜਿਹੜਾ ਮਨ ਵਿੱਚ ਵਿਰੋਧ ਨਾ ਰੱਖੇ, ਉਹੀ ਸਾਧੂ ਭਲਾ ਹੈ, ਜਿਹਦਾ ਕਿਸੇ ਦੇ ਨਾਲ ਵੈਰ ਵਿਰੋਧ ਨਾ ਹੋਏ। ਸੁਖਦਾਈ ਸੰਤਾਂ ਗਏ ਸਭਨਾ ਮੰਗੇ ਖੈਰ। ਉਹਨੂੰ ਚਾਹੇ ਸੁੱਖ ਆ ਜਾਵੇ, ਚਾਹੇ ਦੁੱਖ ਆ ਜਾਵੇ, ਉਹ ਜਿੰਨਾ ਮਰਜ਼ੀ ਦੁਖੀ ਹੋਵੇ, ਸੁਖੀ ਹੋਵੇ, ਤਾਂ ਵੀ ਉਹ ਸਭਨਾਂ ਦੀ ਖੈਰ ਹੀ ਮੰਗਦਾ ਹੈ, ਕਿ ਉਹ ਹਮੇਸ਼ਾ ਦੂਸਰਿਆਂ ਦਾ ਭਲਾ ਮੰਗਦਾ ਹੈ। ਬਹੁਤ ਜਨਮ ਵਿਛੜੇ ਪੇ ਪਾਇਓ, ਜਨਮ ਜਨਮ ਤੈ ਬਿਰਲੇ ਰਾਰ। ਪ੍ਰਭੂ ਤੋਂ ਬਹੁਤ ਜਨਮਾਂ ਤੋਂ ਵਿਛੜੇ ਹੋਏ ਨੂੰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ, ਨਹੀਂ ਤਾਂ ਜੀਵ ਦਾ ਇਹ ਜਨਮ ਵਿਅਰਥ ਜਾ ਰਿਹਾ ਸੀ। ਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਸੰਤਾਂ ਦੇ ਦਰਸ਼ਨ ਕਰਕੇ ਉਹਨਾਂ ਦੀ ਬਾਣੀ ਆਪਣੇ ਹਿਰਦੇ ਦੇ ਵਿੱਚ ਵਸਾ ਲਈਏ, ਕਿਉਂਕਿ ਕਿਸੇ ਵੀ ਜੀਵ ਨੇ, ਸੰਤ ਮਹਾਂਪੁਰਸ਼ ਨੇ ਇਹ ਨਹੀਂ ਕਿਹਾ ਕਿ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਨਹੀਂ ਕਰਨੀ। ਸਭਨਾਂ ਨੇ ਇਹ ਕਿਹਾ ਕਿ ਚੰਗੇ ਕਰਮ ਕਰੀਏ, ਚੰਗੇ ਕਰਮ ਕਰਾਂਗੇ ਚੰਗੇ ਬਣ ਜਾਵਾਂਗੇ, ਮਾੜੇ ਕਰਮ ਕਰਾਂਗੇ ਤਾਂ ਮਾੜੇ ਬਣ ਜਾਵਾਂਗੇ। ਬਹੁਤ ਜਨਮਾਂ ਤੋਂ ਭਾਵ ਚੁਰਾਸੀ ਲੱਖ ਜੂਨਾਂ ਕਹਿੰਦੇ ਭੋਗ ਕੇ ਇਹ ਮਨੁੱਖਾ ਜਨਮ ਮਿਲਿਆ ਹੈ।
ਚੁਰਾਸੀ ਲੱਖ ਦੇ ਵਿੱਚੋਂ ਭਾਵੇਂ ਦਸ ਹੀ ਸਾਨੂੰ ਭੋਗਣੀਆਂ ਪੈਣੀਆਂ ਜਾਂ ਪਈਆਂ ਹੋਣ ਜਾਂ ਪਿੱਛੇ ਵੀਹ ਪਈਆਂ, ਪਤਾ ਨਹੀਂ ਕਿੰਨੇ ਕੁ ਆਪਾਂ ਜਨਮਾਂ ਤੋਂ ਉਸ ਪ੍ਰਭੂ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਇਸ ਜੀਵ ਨੂੰ ਪ੍ਰਭੂ ਦਾ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜਨਮ ਮਰਨ ਔਰ ਜਗ ਜਾਲਾ, ਨਾਮ ਪ੍ਰਤਾਪ ਨਾ ਵਿਆਪੋ ਵਿਆਲਾ। ਕਿ ਪ੍ਰਭੂ ਦੇ ਨਾਮ ਦੇ ਪ੍ਰਤਾਪ ਕਰਕੇ ਜਨਮ ਰੂਪੀ ਦੁੱਖ ਅਤੇ ਸੰਸਾਰ ਦੇ ਜੰਜਾਲ ਨਹੀਂ ਵਿਆਪਦੇ। ਕਿਉਂ ਭਾਈ ਜਨਮ ਮਰਨ ਰੂਪੀ ਕਿ ਜਿਹੜੇ ਸਾਨੂੰ ਦੁੱਖ ਆਉਂਦੇ ਹਨ, ਏਕ ਘੜੀ ਸਿਮਰਨ ਕਰੋ ਨਹੀਂ ਲਾਗੈ ਕਲੋ ਕਲੇਸ਼। ਇੱਕ ਘੜੀ ਸਿਮਰਨ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਂਦਾ ਹੈ, ਪਰ ਅਸੀਂ ਉਹ ਇੱਕ ਘੜੀ ਵੀ ਸਿਮਰਨ ਕਰ ਨਹੀਂ ਪਾਉਂਦੇ, ਗੁਰੂ ਚਰਨਾਂ ਦੇ ਵਿੱਚ ਆ ਨਹੀਂ ਪਾਉਂਦੇ। ਇਸੇ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਘਰਾਂ ਦੇ ਵਿੱਚ ਕਲਾ ਕਲੇਸ਼ ਰਹਿੰਦਾ ਹੈ। ਕਿਉਂ? ਕਿਉਂਕਿ ਅਸੀਂ ਨਾਮ ਹੀ ਨਹੀਂ ਜਪਦੇ। ਅੱਜ ਤੋਂ ਪੱਚੀ ਤੀਹ ਸਾਲ ਚਾਲੀ ਸਾਲ ਪਿੱਛੇ ਦੇਖ ਲਈਏ, ਹਰ ਕੋਈ ਜਦੋਂ ਵੀ ਕੋਈ ਕਾਰਜ ਕਰਦਾ ਸੀ, ਪ੍ਰਭੂ ਪਰਮਾਤਮਾ ਦੇ ਨਾਮ ਦਾ ਸਿਮਰਨ ਕਮਾਈ ਕਰਦਾ ਸੀ, ਹਰ ਜੀਵ ਕਰਦਾ ਨਾਮ ਲੈਂਦਾ ਸੀ। ਪਰ ਹੁਣ ਦੇਖੇ ਗੁਰੂ ਪਿਆਰੇ ਸਾਧ ਸੰਗਤ ਜੀਓ, ਲੋਕਾਂ ਕੋਲ ਸਮਾਂ ਹੀ ਨਹੀਂ, ਸੰਤਾਂ ਕੋਲ ਸਮਾਂ ਹੀ ਨਹੀਂ ਹੈ। ਕਹੇ ਰਵਿਦਾਸ ਕੁਛ ਨਹੀਂ ਜਾਣੋ, ਚਰਨ ਕਮਲ ਮੈਂ ਤੁਮ ਰਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਪ੍ਰਭੂ ਅੱਗੇ ਬੇਨਤੀ ਕਰੀਏ ਕਿ ਜੋ ਕੁਝ ਮੈਂ ਨਹੀਂ ਜਾਣਦਾ, ਆਪ ਦੀ ਕਿਰਪਾ, ਆਪ ਦੇ ਚਰਨ ਕਮਲਾਂ ਦੀ ਸ਼ਰਨ ਪ੍ਰਾਪਤ ਕਰ ਲਈ ਹੀ ਹੈ। ਆਪ ਕਿਰਪਾ ਕਰੋ, ਆਪਣੀ ਨਾਮ ਬਾਣੀ ਦੇ ਨਾਲ ਜੋੜ ਕੇ ਸਭ ਦਾ ਭਲਾ ਕਰੋ, ਸਭ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਸੇਵਾ ਸਿਮਰਨ ਕਮਾਈ ਕਰਵਾ ਕੇ ਸਭਨਾਂ ਤੇ ਮਿਹਰ ਭਰਿਆ ਹੱਥ ਰੱਖੋ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਉਹ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੇਵਾ ਸਿਮਰਨ ਕਮਾਈ ਕਰਨ ਦੇ ਨਾਲ ਸਾਡਾ ਜੀਵਨ ਸਫਲਾ ਹੁੰਦਾ ਹੈ। ਆਓ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ ਜੀ।